ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to Aman's Food Court. ਕੀ ਹਾਲ ਚਾਲ ਨੇ ਜੀ ਤੁਹਾਡੇ? I hope ਤੁਸੀਂ ਸਭ ਬਹੁਤ ਅੱਛੇ ਹੋਵੋਗੇ, ਹੈਲਦੀ ਹੋਵੋਗੇ। ਤੇ ਅੱਜ ਆਪਾਂ ਬਣਾਵਾਂਗੇ ਜੀ ਰਾਜਮਾ ਦੀ ਸਬਜ਼ੀ। ਤੇ I think rajma ਦੀ ਸਬਜ਼ੀ ਨਾਲ ਹਰ ਕਿਸੇ ਦੀ ਕੋਈ ਨਾ ਕੋਈ ਬਚਪਨ ਦੀ ਯਾਦ ਜ਼ਰੂਰ ਜੁੜੀ ਹੁੰਦੀ ਹੈ। ਤੇ ਅੱਜ ਮੈਂ ਵੀ ਤੁਹਾਡੇ ਨਾਲ ਆਪਣੀ ਬਚਪਨ ਦੀ ਫੇਵਰੇਟ ਡਿਸ਼ ਨੂੰ ਤੁਹਾਡੇ ਨਾਲ ਸਾਂਝਾ ਕਰਨ ਲੱਗੀ ਹਾਂ ਜੀ। ਜੇ ਪਸੰਦ ਆਵੇ ਤਾਂ ਜ਼ਰੂਰ ਲਾਈਕ, ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। ਤੇ ਸ਼ੁਰੂ ਕਰਦੇ ਹਾਂ ਜੀ ਹੁਣ ਆਪਣੀ ਰਾਜਮਾ ਦੀ ਸਬਜ਼ੀ। ਵੈਸੇ ਨਾਰਮਲੀ ਆਪਾਂ ਜਦੋਂ ਵੀ ਰਾਜਮਾ ਬਣਾਉਂਦੇ ਆ ਤਾਂ ਜਾਂ ਤਾਂ ਵਾਈਟ ਵਾਲੇ ਯੂਜ਼ ਕਰਦੇ ਆ ਜਾਂ ਫਿਰ ਸਿਰਫ ਰੈੱਡ ਵਾਲੇ ਯੂਜ਼ ਕਰਦੇ ਆ, ਪਰ ਅੱਜ ਮੈਂ ਇਹਨਾਂ ਦੋਨਾਂ ਦਾ ਹੀ ਕੰਬੀਨੇਸ਼ਨ ਲਿਆ ਆ। ਤੇ ਇਹਦੇ ਲਈ ਮੈਂ ਰਾਜਮਾ ਜਿਹੜੇ ਆ ਰਾਤ ਭਰ ਲਈ ਭੇ ਕੇ ਰੱਖ ਦਿੱਤੇ ਸੀ ਤੇ ਉਹ ਕਾਫੀ ਅੱਛੀ ਤਰ੍ਹਾਂ ਨਾਲ ਫੁੱਲ ਚੁੱਕੇ ਆ। ਤੇ ਹੁਣ ਉਹਨਾਂ ਨੂੰ ਆਪਾਂ ਪਾ ਲਿਆ ਕੁੱਕਰ ਦੇ ਵਿੱਚ। ਤੇ ਨਾਲ ਹੀ ਮੈਂ ਇਹਦੇ ਵਿੱਚ ਇੱਕ ਦੋ ਖੜੇ ਮਸਾਲੇ ਐਡ ਕੀਤੇ ਆ, ਮੋਟੀ ਇਲਾਚੀ ਤੇ ਥੋੜ੍ਹੇ ਜਿਹੇ ਲੌਂਗ ਔਰ ਦਾਲਚੀਨੀ, ਨਾਲ ਥੋੜ੍ਹਾ ਜਿਹਾ ਨਮਕ, ਤੇ ਨਾਲ ਹੀ ਮੈਂ ਇਹਦੇ ਵਿੱਚ ਐਡ ਕੀਤੀ ਹੈ ਜੀ ਥੋੜ੍ਹਾ ਜਿਹਾ ਰੈੱਡ ਚਿੱਲੀ ਪਾਊਡਰ ਤੇ ਥੋੜ੍ਹਾ ਜਿਹਾ ਗਰਮ ਮਸਾਲਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਸੀਟੀ ਲਗਵਾ ਲਵਾਂਗੇ। ਚਾਰ ਪੰਜ ਸੀਟੀਆਂ ਆਉਣ ਤੱਕ ਆਪਾਂ ਇਹਨਾਂ ਨੂੰ ਅੱਛੀ ਤਰ੍ਹਾਂ ਨਾਲ ਪਕਾ ਲਾਂਗੇ। ਤੇ ਜਦੋਂ ਸਾਡੇ ਰਾਜਮਾ ਅੱਛੀ ਤਰ੍ਹਾਂ ਨਾਲ ਪੱਕ ਜਾਣਗੇ ਤਾਂ ਇਹਨਾਂ ਨੂੰ ਆਪਾਂ ਭਾਫ 'ਚ ਹੀ ਰਹਿਣ ਦਾਂਗੇ। ਭਾਫ 'ਚੋਂ ਕੱਢਣ ਤੋਂ ਬਾਅਦ ਅਸੀਂ ਦੇਖ ਲਾਂਗੇ ਕੁੱਕਰ ਖੋਲ੍ਹ ਕੇ ਤੇ ਸਾਡੇ ਰਾਜਮਾ ਬਿਲਕੁਲ ਰੈਡੀ ਹੈ। ਤੇ ਹੁਣ ਅਸੀਂ ਰਾਜਮਾ ਤੇ ਪਾਣੀ ਨੂੰ ਅਲੱਗ-ਅਲੱਗ ਕਰ ਲਾਂਗੇ ਤੇ ਪਾਣੀ ਜਿਹੜਾ ਅਸੀਂ ਬਾਅਦ 'ਚ ਹਿਸਾਬ ਨਾਲ ਯੂਜ਼ ਕਰਦੇ ਹਾਂ। ਤੇ ਰਾਜਮਾ ਸਾਡੇ ਰੈਡੀ ਹੈ। ਤੇ ਉੱਧਰ ਮੈਂ ਚਾਰ ਪੰਜ ਲਾਲ ਮਿਰਚਾਂ ਜਿਹੜੀਆਂ ਉਹ ਵੀ ਗਰਮ ਪਾਣੀ ਦੇ ਵਿੱਚ ਭੇ ਕੇ ਰੱਖ ਦਿੱਤੀਆਂ ਸੀ, ਉਹ ਵੀ ਅਸੀਂ ਅੱਗੇ ਯੂਜ਼ ਕਰਾਂਗੇ। ਤੇ ਹੁਣ ਅਸੀਂ ਕੜਾਈ ਦੇ ਵਿੱਚ ਮਸਟਰਡ ਆਇਲ ਗਰਮ ਕਰ ਲਿਆ ਤੇ ਉਹਦੇ ਵਿੱਚ ਅਸੀਂ ਸਾਬਤ ਲਸਣ ਦੀਆਂ ਕਲੀਆਂ ਤੇ ਜਿਹੜੀਆਂ ਮਿਰਚਾਂ ਅਸੀਂ ਭੇ ਕੇ ਰੱਖੀਆਂ ਸੀ ਉਹਨਾਂ ਨੂੰ ਅਸੀਂ ਨਿਚੋੜ ਕੇ ਇਹਦੇ ਵਿੱਚ ਐਡ ਕਰਾਂਗੇ ਤੇ ਇਹਨਾਂ ਨੂੰ ਵੀ ਲਸਣ ਦੇ ਨਾਲ ਹੀ ਭੁੰਨ ਲਵਾਂਗੇ। ਅੱਛੀ ਤਰ੍ਹਾਂ ਨਾਲ ਇਹਨਾਂ ਨੂੰ ਅਸੀਂ ਭੁੰਨ ਕੇ ਠੰਡਾ ਕਰ ਲਾਂਗੇ। ਠੰਡਾ ਕਰਨ ਤੋਂ ਬਾਅਦ ਅਸੀਂ ਇਹਨਾਂ ਨੂੰ ਕਿਸੇ ਉਖਲੀ ਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਕੇ ਤੇ ਇਹਨਾਂ ਨੂੰ ਅੱਛੀ ਤਰ੍ਹਾਂ ਨਾਲ ਆਪਾਂ ਪੀਸ ਲਾਂਗੇ, ਕੁੱਟ ਲਾਂਗੇ। ਹੁਣ ਅਸੀਂ ਉਸੇ ਹੀ ਤੇਲ ਦੇ ਵਿੱਚ ਦੋ ਚਮਚ ਜੀਰਾ ਭੁੰਨ ਲਾਂਗੇ ਤੇ ਨਾਲ ਹੀ ਅਸੀਂ ਇਹਦੇ ਵਿੱਚ ਐਡ ਕਰਾਂਗੇ ਜੀ ਸੁੱਕਾ ਧਨੀਆ ਤੇ ਨਾਲ ਹੀ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਸਾਬਤ। ਥੋੜ੍ਹੀ ਜਿਹੀ ਅਸੀਂ ਇਹਦੇ ਵਿੱਚ ਐਡ ਕਰ ਰਹੇ ਹਾਂ ਹਿੰਗ ਅਤੇ ਨਾਲ ਹੀ ਇੱਕ ਤੇਜ ਪੱਤਾ।
ਨਾਲ ਹੀ ਹੁਣ ਮੈਂ ਇਹਦੇ ਵਿੱਚ ਐਡ ਕਰ ਰਹੀ ਹਾਂ ਜੀ ਬਰੀਕ ਚੌਪ ਕੀਤੇ ਹੋਏ ਪਿਆਜ਼ ਤੇ ਅਦਰਕ। ਇਹਨਾਂ ਸਾਰਿਆਂ ਨੂੰ ਅਸੀਂ ਅੱਛੀ ਤਰ੍ਹਾਂ ਨਾਲ ਭੁੰਨ ਲਾਂਗੇ। ਚੰਗੀ ਤਰ੍ਹਾਂ ਨਾਲ ਆਪਾਂ ਇਹਨਾਂ ਪਿਆਜ਼ਾਂ ਨੂੰ ਸੌਟੇ ਕਰਾਂਗੇ। ਪਿਆਜ਼ਾਂ ਦਾ ਜਿਹੜਾ ਭੁੰਨਿਆ ਹੋਣਾ ਬਹੁਤ ਜ਼ਰੂਰੀ ਹੈ। ਪਿਆਜ਼ ਬਹੁਤ ਅੱਛੀ ਤਰ੍ਹਾਂ ਨਾਲ ਭੁੰਨੇ ਹੋਏ ਹੋਣੇ ਚਾਹੀਦੇ ਹੈ, ਨਹੀਂ ਤਾਂ ਸਾਡੀ ਜਿਹੜੀ ਗ੍ਰੇਵੀ ਹੈ ਉਹ ਅੱਛੀ ਤਰ੍ਹਾਂ ਨਾਲ ਥਿੱਕ ਨਹੀਂ ਬਣਦੀ। ਪਿਆਜ਼ ਸਾਡੇ ਹੁਣ ਕਾਫੀ ਹੱਦ ਤੱਕ ਪੱਕ ਚੁੱਕੇ ਆ। ਹੁਣ ਆਪਾਂ ਉਹੀ ਜਿਹੜਾ ਪੇਸਟ ਤਿਆਰ ਕੀਤਾ ਸੀ ਲਸਣ ਤੇ ਲਾਲ ਮਿਰਚਾਂ ਦਾ, ਉਹ ਅਸੀਂ ਇਹਦੇ ਵਿੱਚ ਐਡ ਕਰ ਰਹੇ ਹਾਂ ਤੇ ਉਹਨੂੰ ਅਸੀਂ ਅੱਛੀ ਤਰ੍ਹਾਂ ਨਾਲ ਇਹਦੇ ਵਿੱਚ ਭੁੰਨ ਲਾਂਗੇ। ਆਪਾਂ ਇਸ ਪੇਸਟ ਨੂੰ ਥੋੜ੍ਹਾ ਲੇਟ ਇਸ ਕਰਕੇ ਐਡ ਕੀਤਾ ਆ ਕਿਉਂਕਿ ਆਪਣਾ ਜਿਹੜਾ ਲਸਣ ਤੇ ਲਾਲ ਮਿਰਚਾਂ ਆਲਰੇਡੀ ਅਸੀਂ ਭੁੰਨੀਆਂ ਹੋਈਆਂ ਸੀਗੀਆਂ। ਤੇ ਹੁਣ ਮੈਂ ਇਹਦੇ ਵਿੱਚ ਐਡ ਕਰ ਰਹੀ ਹਾਂ ਜੀ ਟੋਮੈਟੋ ਪਿਊਰੀ, ਤੇ ਟਮਾਟਰਾਂ ਦੇ ਵਿੱਚ ਹੀ ਮੈਂ ਦੋ ਤਿੰਨ ਹਰੀਆਂ ਮਿਰਚਾਂ ਵੀ ਕ੍ਰਸ਼ ਕਰ ਲਈਆਂ ਸੀ ਜੀ। ਇਹਨਾਂ ਨੂੰ ਹੁਣ ਆਪਾਂ ਅੱਛੀ ਤਰ੍ਹਾਂ ਨਾਲ ਭੁੰਨਾਂਗੇ ਤੇ ਟਮਾਟਰ ਜਲਦੀ ਗਲ ਜਾਣ, ਇਸ ਕਰਕੇ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਜੀ ਸਾਲਟ। ਸਾਲਟ ਆਪਣੇ ਟੇਸਟ ਦੇ ਅਕੋਰਡਿੰਗ ਪਾਣਾ ਜੀ, ਤੇ ਕਿਉਂਕਿ ਆਪਾਂ ਥੋੜ੍ਹਾ ਜਿਹਾ ਸਾਲਟ ਪਹਿਲਾਂ ਵੀ ਰਾਜਮਾ ਦੇ ਵਿੱਚ ਐਡ ਕੀਤਾ, ਤਾਂ ਉਸ ਹਿਸਾਬ ਨਾਲ ਅਸੀਂ ਸਾਲਟ ਥੋੜ੍ਹਾ ਘੱਟ ਹੀ ਰੱਖਾਂਗੇ। ਤੇ ਨਾਲ ਹੀ ਹੁਣ ਮੈਂ ਇਹਦੇ ਵਿੱਚ ਰੈੱਡ ਚਿੱਲੀ ਪਾਊਡਰ ਐਡ ਕੀਤਾ ਹੈ ਜੀ, ਨਾਲ ਹੀ ਟਰਮਰਿਕ ਪਾਊਡਰ ਐਡ ਕਰ ਰਹੇ ਹਾਂ ਤੇ ਇਹਨਾਂ ਮਸਾਲਿਆਂ ਨੂੰ ਆਪਾਂ ਅੱਛੀ ਤਰ੍ਹਾਂ ਨਾਲ ਟਮਾਟਰਾਂ ਦੇ ਨਾਲ ਭੁੰਨ ਲਾਂਗੇ। ਉਦੋਂ ਤੱਕ ਭੁੰਨਾਂਗੇ ਜੀ ਜਦੋਂ ਤੱਕ ਇਹਨਾਂ ਦਾ ਆਇਲ ਰਿਲੀਜ਼ ਨਾ ਹੋ ਜਾਵੇ। ਤੇ ਤੁਸੀਂ ਵੇਖ ਸਕਦੇ ਹੋ ਕਾਫੀ ਅੱਛੀ ਤਰ੍ਹਾਂ ਨਾਲ ਭੁੰਨਿਆ ਗਿਆ ਸਾਡਾ ਮਸਾਲਾ। ਹੁਣ ਅਸੀਂ ਇਹਦੇ ਵਿੱਚ ਐਡ ਕਰ ਰਹੇ ਹਾਂ ਜੀ Kashmiri red chilli powder. Kashmiri red chilli powder ਤਿੱਖਾ ਨਹੀਂ ਹੁੰਦਾ, ਬਟ ਇਹਦੇ ਨਾਲ ਸਬਜ਼ੀ ਦਾ ਕਲਰ ਅੱਛਾ ਆ ਜਾਂਦਾ ਆ। ਤੇ ਹੁਣ ਮੈਂ ਇਹਦੇ ਵਿੱਚ ਐਡ ਕੀਤਾ ਆ ਇੱਕ ਚਮਚ ਅਨਾਰਦਾਨਾ ਤੇ ਥੋੜ੍ਹਾ ਜਿਹਾ ਆਮਚੂਰ ਪਾਊਡਰ। ਇਹਨਾਂ ਨਾਲ ਸਬਜ਼ੀ ਦਾ ਫਲੇਵਰ ਹੋਰ ਵੀ ਜ਼ਿਆਦਾ ਐਨਹੈਂਸ ਹੋ ਜਾਂਦਾ ਹੈ ਜੀ। ਇਸ ਕਰਕੇ ਆਪਾਂ ਇਹਦੇ ਵਿੱਚ ਅਨਾਰਦਾਨਾ ਤੇ ਆਮਚੂਰ ਪਾਊਡਰ ਯਾਨੀ ਕਿ ਮੈਂਗੋ ਪਾਊਡਰ ਐਡ ਕੀਤਾ ਆ। ਤੇ ਹੁਣ ਸਾਡੇ ਮਸਾਲੇ ਮਤਲਬ ਅੱਛੀ ਤਰ੍ਹਾਂ ਨਾਲ ਭੁੰਨ ਚੁੱਕੇ ਨੇ। ਇਹਦੇ ਵਿੱਚ ਹਲਕਾ ਜਿਹਾ ਪਾਣੀ ਪਾ ਕੇ ਮਸਾਲਿਆਂ ਨੂੰ ਆਪਾਂ ਅੱਛੀ ਤਰ੍ਹਾਂ ਨਾਲ ਭੁੰਨ ਲਾਂਗੇ। ਹੁਣ ਮੈਂ ਇਹਦੇ ਵਿੱਚ ਐਡ ਕੀਤੇ ਆ ਜੀ ਆਪਣੇ ਉਬਲੇ ਹੋਏ ਰਾਜਮਾ। ਰਾਜਮਾ 'ਚੋਂ ਆਪਾਂ ਪਾਣੀ ਅਲੱਗ ਕਰ ਲਿਆ ਸੀ ਤੇ ਇਸ ਕਰਕੇ ਅਸੀਂ ਰਾਜਮਾ ਪਹਿਲਾਂ ਐਡ ਕਰ ਰਹੇ ਹਾਂ। ਤੇ ਰਾਜਮਾ ਦਾ ਜਿਹੜਾ ਪਾਣੀ ਸੀ ਉਹ ਅਸੀਂ ਸੁੱਟਿਆ ਨਹੀਂ, ਉਹ ਅਸੀਂ ਹੁਣ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਐਡ ਕਰਾਂਗੇ ਜਿੰਨਾ ਕੁ ਸਾਨੂੰ ਪਾਣੀ ਚਾਹੀਦਾ ਹੋਏਗਾ।
ਕਿਉਂਕਿ ਜੇ ਅਸੀਂ ਇੱਕੋ ਵਾਰੀ ਸਾਰਾ ਪਾਣੀ ਐਡ ਕਰ ਦਈਏ ਤਾਂ ਕਈ ਵਾਰੀ ਗ੍ਰੇਵੀ ਜਿਹੜੀ ਹੈ ਬਹੁਤ ਜ਼ਿਆਦਾ ਪਤਲੀ ਬਣ ਜਾਂਦੀ ਹੈ। ਇਸ ਕਰਕੇ ਅਸੀਂ ਪਾਣੀ ਜੇ ਬਾਅਦ ਵਿੱਚ ਐਡ ਕਰਦੇ ਹਾਂ ਤਾਂ ਗ੍ਰੇਵੀ ਆਪਾਂ ਆਪਣੇ ਹਿਸਾਬ ਦੇ ਨਾਲ ਥਿੱਕ ਜਾਂ ਥਿਨ ਕਰ ਸਕਦੇ ਹਾਂ। ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਐਡ ਕੀਤਾ ਜੀ ਟੈਮਰਿੰਡ ਵਾਟਰ, ਯਾਨੀ ਕਿ ਇਮਲੀ ਦਾ ਪਾਣੀ। ਅਤੇ ਇਹ ਇੱਕ ਨਵਾਂ ਤਰੀਕਾ ਜੀ ਰਾਜਮਾਂ ਦੇ ਵਿੱਚ ਅਸੀਂ ਜੇ ਇਮਲੀ ਦਾ ਪਾਣੀ ਵੀ ਐਡ ਕਰਦੇ ਹਾਂ ਥੋੜ੍ਹਾ ਜਿਹਾ ਬਿਲਕੁਲ, ਤਾਂ ਇਹਦੇ ਨਾਲ ਰਾਜਮਾਂ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਆ। ਹੁਣ ਲਾਸਟ ਦੇ ਵਿੱਚ ਅਸੀਂ ਇਹਦੇ ਵਿੱਚ ਐਡ ਕਰਾਂਗੇ ਜੀ ਕਸੂਰੀ ਮੇਥੀ ਅਤੇ ਸੁੱਕਾ ਧਨੀਆ। ਰਾਜਮਾਂ ਨੂੰ ਪਹਿਲਾਂ ਆਪਾਂ ਅੱਛੀ ਤਰ੍ਹਾਂ ਪਕਾਵਾਂਗੇ। ਜਦੋਂ ਸਾਡੀ ਗ੍ਰੇਵੀ ਬਿਲਕੁਲ ਥਿੱਕ ਹੋ ਜਾਂਦੀ ਹੈ, ਰਾਜਮਾਂ ਅੱਛੀ ਤਰ੍ਹਾਂ ਨਾਲ ਪੱਕ ਜਾਂਦੇ ਆ, ਫਿਰ ਅਸੀਂ ਇਹਦੇ ਵਿੱਚ ਐਡ ਕਰਦੇ ਹਾਂ ਜੀ ਕਸੂਰੀ ਮੇਥੀ ਅਤੇ ਸੁੱਕਾ ਧਨੀਆ। ਅਤੇ ਹੁਣ ਸਾਡੇ ਰਾਜਮਾਂ ਬਿਲਕੁਲ ਰੈਡੀ ਹੈ ਜੀ ਬਣ ਕੇ। ਹੁਣ ਅਸੀਂ ਇਹਨਾਂ ਰਾਜਮਾਂ ਨੂੰ ਆਪਣੇ ਬਾਊਲ ਦੇ ਵਿੱਚ ਸਰਵ ਕਰ ਲਾਂਗੇ ਜੀ। ਮੈਂ ਰਾਜਮਾਂ ਦੀ ਗ੍ਰੇਵੀ ਬਹੁਤ ਜ਼ਿਆਦਾ ਥਿੱਕ ਜਾਂ ਬਹੁਤ ਜ਼ਿਆਦਾ ਪਤਲੀ ਨਹੀਂ ਰੱਖੀ, ਕਿਉਂਕਿ ਸਾਡੇ ਘਰ ਵਿੱਚ ਰਾਜਮਾਂ ਨੂੰ ਰਾਈਸ ਦੇ ਨਾਲ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ। ਅਤੇ ਤੁਸੀਂ ਵੀ ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਣਾ ਕਿ ਤੁਹਾਡੇ ਘਰ ਦੇ ਵਿੱਚ ਰਾਜਮਾਂ ਦੀ ਸਬਜ਼ੀ ਕਿੰਨੀ ਕੁ ਪਸੰਦ ਕੀਤੀ ਜਾਂਦੀ ਹੈ ਅਤੇ ਕਿਸ ਚੀਜ਼ ਨਾਲ ਜ਼ਿਆਦਾ ਖਾਣੀ ਪਸੰਦ ਕੀਤੀ ਜਾਂਦੀ ਹੈ। ਅਤੇ ਹਾਂ, ਤੁਹਾਨੂੰ ਮੇਰੀ ਇਹ ਰੈਸਪੀ ਕਿਹੋ ਜਿਹੀ ਲੱਗੀ, ਇਹ ਵੀ ਮੈਨੂੰ ਜ਼ਰੂਰ ਕਮੈਂਟਸ ਦੇ ਵਿੱਚ ਦੱਸਣਾ ਜੀ। ਅਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ, ਆਪਣੇ ਫੈਮਿਲੀ ਫਰੈਂਡਸ ਨਾਲ ਸ਼ੇਅਰ ਕਰਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਜੀ। ਮੇਰੀ ਵੀਡੀਓ ਨੂੰ ਪੂਰਾ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅਤੇ ਮੈਨੂੰ ਦਿਓ ਇਜਾਜ਼ਤ, ਹੁਣ ਫੇਰ ਮਿਲਾਂਗੇ ਜੀ। ਤਦ ਤੱਕ ਲਈ take care and bye bye.